ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਭਗਤੀ ਦੀ, ਇੱਕ ਸ਼ਕਤੀ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਇਹ ਵਾਰ ਅਬਦੁੱਲੇ ਅਤੇ ਨੱਥੇ ਮੱਲ ਵੱਲੋਂ ਉਦੋਂ ਗਾਈ ਗਈ ਜਦੋਂ ਉਹਨਾਂ ਨੇ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਉੱਘੇ ਜਾਹੋ-ਜਲਾਹ ਨੂੰ ਦੋ ਤਲਵਾਰਾਂ ਧਾਰਨ ਕਰਦੇ ਹੋਏ ਦੇਖਿਆ। ਛੇਵੇਂ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਪੰਜਵੇਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਕੌਮ ਨੂੰ ਬਚਾਉਣ ਦੇ ਲਈ ਨਿਰਭਉ ਅਤੇ ਨਿਰਵੈਰ ਹੋ ਕੇ ਸੱਚ ਦੇ ਮਾਰਗ ਤੇ ਚੱਲਣ ਲਈ ਮੀਰੀ ਅਤੇ ਪੀਰੀ ਨਾਂ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਗੁਰੂ ਜੀ ਨੇ ਪਰੰਪਰਾ ਅਨੁਸਾਰ ਗੱਦੀ ਉੱਪਰ ਬੈਠਣ ਸਮੇਂ ਪ੍ਰਚਲਿਤ ਪ੍ਰਥਾ ਅਨੁਸਾਰ ਮੰਜੀ ਸਾਹਿਬ ਤੇ ਗੱਦੀ ਨਸ਼ੀਨ ਹੋਣ ਦੀ ਥਾਂ ਅਕਾਲ ਤਖਤ ਉੱਪਰ ਤਖਤ ਤੇ ਨਸ਼ੀਨ ਹੋ ਕੇ ਆਪਣੇ ਸੱਜੇ-ਖੱਬੇ ਹੱਥ ਦੋ ਤਲਵਾਰਾਂ ਸਜਾਈਆਂ। ਇਹਨਾਂ ਦੋ ਤਲਵਾਰਾਂ ਦਾ ਨਾਂ ਮੀਰੀ ਅਤੇ ਪੀਰੀ ਸਨ। ਮੀਰੀ ਸ਼ਬਦ ਫ਼ਾਰਸੀ ਭਾਸ਼ਾ ਦੇ ਸ਼ਬਦ ਮੀਰ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਬਾਦਸ਼ਾਹੀ, ਅਮੀਰੀ ਜਾਂ ਸਰਦਾਰੀ। ਪੀਰੀ ਸ਼ਬਦ ਫ਼ਾਰਸੀ ਭਾਸ਼ਾ ਦੇ ਸ਼ਬਦ ਪੀਰ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਧਰਮ ਦੇ ਅਚਾਰੀਆ ਜਾਂ ਗੁਰੂ। ਜਥੇਬੰਦ ਕਰਕੇ ਜ਼ੁਲਮ ਦੇ ਖਿਲਾਫ਼ ਆਵਾਜ਼ ਬੁਲੰਦ ਕਰਨ ਦੀ ਗੁਰੂ ਜੀ ਨੇ ਅਕਾਲ ਤਖਤ ਦੇ ਸਾਹਮਣੇ ਭਗਤੀ ਅਤੇ ਸ਼ਕਤੀ ਦੋ ਨਿਸ਼ਾਨ ਸਾਹਿਬ ਲਹਿਰਾਏ। ਗੁਰੂ ਜੀ ਹੁਣ ਸਿੱਖਾਂ ਨੂੰ ਤਲਵਾਰਬਾਜ਼ੀ ਅਭਿਆਸ ਵੀ ਕਰਾਉਣ ਲੱਗੇ। ਸਿੱਖ ਧਰਮ ਵਿੱਚ ਮੀਰੀ ਪੀਰੀ ਦਾ ਸਮੁੱਲ ਇੱਕ ਇਤਿਹਾਸਿਕ ਸੱਚ ਹੈ। ਆਪ ਸਭ ਨੂੰ ਮੇਰੇ ਵੱਲੋਂ ਅਤੇ ਸਮੂਹ ਬੁੱਢਾ ਦਲ ਪਰਿਵਾਰ ਵੱਲੋਂ ਮੀਰੀ ਅਤੇ ਪੀਰੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।